ਹਾਂਜੀ ਬਈ, ਕੀ ਹਾਲ ਚਾਲ ਆ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਤੇ ਅੱਜ ਆਪਾਂ ਪਿੰਡ ਰੋੜੀਪੁਰੇ ਬਾਈ ਬੋਹੜ ਕੋਲੇ ਆਏ ਆ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਕਿਵੇਂ ਬਾਈ ਨੂੰ ਕਬੂਤਰਾਂ ਦਾ ਸ਼ੌਂਕ ਪਿਆ ਤੇ ਸਾਰੀ ਗੱਲਬਾਤ ਕਰਾਂਗੇ ਬਾਈ।
ਹਾਂਜੀ, ਕੀ ਹਾਲ ਆ ਬਾਈ ਜੀ? ਅਹ ਸ਼ੌਂਕ ਤਾਂ ਬਾਈ ਜੀ ਆਪਾਂ ਨੂੰ ਬਚਪਨ ਤੋਂ ਹੀ ਪਿਆ ਵਾ ਇਹ, ਤੇ ਹੁਣ ਹੋ ਗਏ ਦਸ ਬਾਰਾਂ ਸਾਲ ਹੋ ਗਏ ਸਾਨੂੰ ਕਬੂਤਰ ਰੱਖਿਆ ਨੂੰ।
ਇਹ ਬਾਈ ਤੁਸੀਂ ਪਹਿਲੀ ਪੀੜ੍ਹੀ ਸੀ ਜਿਹਨੇ ਕਬੂਤਰ ਰੱਖਿਆ ਕਿ ਪਹਿਲਾਂ ਵੀ ਰੱਖੇ ਸੀ ਦਾਦਿਆਂ ਨੇ ਵੀ?
ਨਹੀਂ ਨਹੀਂ, ਆਪਣੇ ਘਰੇ ਨਹੀਂ ਕਿਸੇ ਨੇ ਰੱਖੇ ਸੀਗੇ, ਪਹਿਲਾਂ ਮੈਂ ਹੀ ਇਹਨੇ ਰੱਖੇ ਆ।
ਠੀਕ ਤੇ ਆਮ ਬਈ ਜਿਵੇਂ ਵੀ ਕਿਸੇ ਆਸੇ-ਪਾਸੇ ਰੱਖੇ ਹੁੰਦੇ ਕਬੂਤਰ, ਸ਼ੌਂਕ ਆਪਾਂ ਨੂੰ ਉਵੇਂ ਪੈਂਦਾ, ਮੁੰਡਾ ਜਾਂਦਾ ਵੀ ਛੋਟੇ ਹੁੰਦੇ ਵੀ ਆਪਾਂ ਜਾਂਦੇ ਆਉਣੇ ਕਬੂਤਰਾਂ ਦਾ, ਉੱਥੋਂ ਸ਼ੌਂਕ ਪੈਂਦਾ। ਤੇ ਤੁਹਾਨੂੰ ਕਿਵੇਂ ਪਿਆ ਬਈ ਸ਼ੌਂਕ?
ਪਹਿਲਾਂ ਬਾਈ ਛੋਟੇ ਹੁੰਦਿਆਂ ਦੇ ਰੱਖੇ ਹੁੰਦੇ ਜਦੋਂ ਜ਼ਿਆਦਾ ਛੋਟੇ ਹੁੰਦੇ ਸੀਗੇ, ਉਹ ਫਿਰ ਘਰਦਿਆਂ ਨੇ ਉਦੋਂ ਬਾਅਦ ਤਾਂ ਛਡਾਤੇ ਸੀਗੇ।
ਠੀਕ ਆ। ਠੀਕ
ਤੇ ਫਿਰ ਹੁਣ ਮੰਨ ਲਓ ਦਸ ਕੁ ਸਾਲ ਹੋ ਗਏ ਆ, ਹੁਣ ਹੀ ਰੱਖਿਆ। ਹੁਣ ਚਾਚਾ ਜੀ ਦੇ ਲੜਕੇ ਨੇ ਲਿਆਂਦੇ ਸੀ ਘਰੇ, ਉਸ ਤੋਂ ਬਾਅਦ ਫਿਰ ਉਹਨੇ ਛੱਡਤੇ, ਉਹ ਮੇਰੇ ਕੋਲੇ ਆ ਗਏ।
ਠੀਕ ਹੈ।
ਤੇ ਫਿਰ
ਤੇ ਬਾਜ਼ੀਆਂ ਬੂਜੀਆਂ ਬਈ ਆਪਾਂ ਕਦੋਂ ਕੁ ਛੱਡਣ ਲੱਗੇ?
ਬਾਜੀਆਂ ਬਈ ਆਪਾਂ ਦੋ ਹਜ਼ਾਰ ਬਾਰਾਂ ਤੋਂ ਤੇਰਾਂ ਤੋਂ ਛੱਡਣ ਲੱਗੇ ਆ।
ਠੀਕ।
ਹਾਂਜੀ।
ਤੇ ਮੁੰਡੇ ਮੰਡੇ ਰਲੇ ਕੋਈ ਆ ਕੇ ਨਾਲ ਹੁਣ ਕਿ ਇਕੱਲੇ ਹੀ ਉਡਾਉਣੇ ਆ ਬਈ?
ਨਹੀਂ ਨਹੀਂ, ਇਕੱਲੇ ਦਾ ਕੰਮ ਹੀ ਨਹੀਂ ਵੀਰੇ ਯਾਰ ਇਹ, ਪਤਾ ਕੀ ਚੱਕਰ ਆ, ਬਾਜੀਆਂ ਅਸੀਂ ਤੀਹ ਪੈਂਤੀ ਘੱਟੋ ਘੱਟ ਛੱਡਦੇ ਆ, ਵੱਧ ਜਾਣ ਤਾਂ ਵਧ ਹੀ ਜਾਣ ਸੀਜ਼ਨ ਦੀਆਂ।
ਹਾਂਜੀ। ਠੀਕ।
ਤੇ ਫਿਰ ਹੁਣ ਇਕੱਲਾ ਕੰਮ ਵੀ ਕਰਨਾ ਹੁੰਦਾ, ਨਾਲ ਨਹੀਂ ਲੋਟ ਆਉਂਦਾ। ਅਸੀਂ ਹੈਗੇ ਅੱਠ ਦਸ ਜਣੇ, ਰਲ ਕੇ ਹੀ ਛੱਡਦੇ ਆ ਸਾਰੇ।
ਤੇ ਬਈ ਕਬੂਤਰ ਕਬਾਤਰ ਵੀ ਫਿਰ ਐਂ ਮੰਗੇ ਬਣਾਏ ਹੋਣੇ ਆ ਵੀ ਆਪਾਂ ਕੋਈ ਬੰਦਾ ਉਸਤਾਦ ਉਸਤੂਦ ਧਾਰਿਆ ਕਿ ਨਹੀਂ?
ਨਹੀਂ, ਉਸਤਾਦ ਨਹੀਂ ਵੀਰੇ ਧਾਰਿਆ ਆਪਾਂ, ਆਪਣਾ ਬਾਈ ਆ ਵੱਡਾ ਚਰਨੀ ਭੁੱਚੋ ਤੋਂ, ਤੇ ਉਹ ਵੀਰੇ ਤੋਂ ਹੀ ਕਬੂਤਰ ਆਏ ਆ ਸਾਡੇ ਸਾਰੇ ਜਿੰਨੇ ਵੀ ਆਏ ਆ ਵੱਡੇ, ਉਹਦੇ ਵੀਹ ਵੀਹ ਪੱਚੀ ਪੱਚੀ ਸਾਲ ਪੁਰਾਣੇ ਕਬੂਤਰ ਆ ਜਿਹੜੇ ਬੈਠੇ ਹੋਏ, ਉਹ ਵੀ ਇੱਥੇ ਆਏ ਹੋਏ ਆ, ਉਹਨਾਂ ਦੇ ਬੱਚੇ ਕਢਾਉਣੇ ਆ ਅਸੀਂ, ਤੇ ਸਾਰਾ ਕੁਝ ਉਹਨਾਂ ਨੇ ਸਾਨੂੰ ਦੱਸਿਆ ਕੀਤਾ।
ਠੀਕ। ਠੀਕ ਹੈ। ਹਾਂਜੀ। ਠੀਕ। ਤੇ ਕੋਈ ਕਬੂਤਰ ਦਾ ਰਿਕਾਰਡ ਹੋਵੇ ਬਈ ਇਹਨਾਂ ਚ ਕੋਈ ਕਬੂਤਰ ਆਪਾਂ ਜਿਹੜੇ ਪਿੱਛੇ ਛੱਡੀ ਬੈਠੇ ਆ।
ਕਬੂਤਰ ਜ਼ਿਆਦਾ ਤਾਂ ਖੁੱਡਿਆਂ 'ਚ ਬੈਠੇ ਆ। ਆਹ ਕਬੂਤਰੀ ਫੜਨ ਕਾਲੇ ਹੋਣਗੇ ਇਹ।
ਤੇ ਆ ਬਾਈ ਦੇ ਕਬੂਤਰ ਬਈ ਜਿਵੇਂ ਆਪਾਂ ਦੇਖ ਹੀ ਸਕਦੇ ਆ, ਇਹ ਕਬੂਤਰ ਜ਼ਿਆਦਾ ਸੀਗੇ, ਆਪਾਂ ਕੁਛ ਕੁ ਡੋਲਿਆਂ 'ਚ ਕੱਢ ਲਏ, ਬਾਕੀ ਜਾਨਵਰ ਖੁੱਡਿਆਂ 'ਚ ਬੈਠੇ ਆ। ਤੇ ਆ ਬਾਈ ਤੋਂ ਜਾਨਵਰ ਇਹਦੀ ਪੁੱਛਦੇ ਆ, ਡਿਟੇਲ ਲੈਂਦੇ ਆ ਬਾਈ ਤੋਂ ਵੀ ਕਿੱਥੇ ਛੱਡੀ ਸੀ, ਕਿਵੇਂ ਸੀ ਬਾਈ ਤੋਂ।
ਇਹ ਕਬੂਤਰੀ ਬਈ ਆਪਾਂ ਸਰਾਵੀਂ ਛੱਡੀ ਸੀਗੀ ਤੇ ਇਹ ਤਿੱਸਰ ਜਿੱਤੀ ਆ ਇਹ।
ਠੀਕ ਹੈ।
ਇਹ ਜਦੋਂ ਪਹਿਲੇ ਦਿਨ ਛੱਡੀ ਅਸੀਂ, ਪਹਿਲੇ ਦਿਨ ਇਹ ਸੁੱਜ ਗਈ ਸੀਗੀ ਸ਼ਾਮ ਨੂੰ, ਤੇ ਮਤਲਬ ਪੂਰੀ ਨੀਲੀ ਹੋ ਗਈ ਥੱਲੋਂ ਸਾਰੀ ਇਹ।
ਠੀਕ ਹੈ। ਠੀਕ ਹੈ। ਤੇ
ਤੇ ਅਸੀਂ ਆਖਿਆ ਵੀ ਇਹ ਨਹੀਂ ਉੱਡਣੀ ਹਨਾ, ਅਗਲੇ ਦਿਨ ਮੁਸ਼ਕਲ ਹੋ ਜਾਊਗਾ, ਪਰ ਇਹ ਤਿੰਨ ਦਿਨ ਉੱਡੀ ਬਈ, ਤੀਸਰੇ ਦਿਨ ਵੀ ਇਹਨੇ ਪੂਰੀ ਬਾਜੀ ਅੜ ਕੇ ਜਿੱਤੀ ਇਹ।
ਹਾਂਜੀ। ਠੀਕ ਹੈ। ਤੇ ਪਹਿਲੇ ਦਿਨ ਕਿੰਨੇ ਕਬੂਤਰ ਉੱਡੇ ਸੀਗੇ ਜੀ?
ਪਹਿਲੇ ਦਿਨ ਸੀਗੇ ਸੱਤਰ ਸੁੱਤਰ ਦੇ ਨੇੜੇ ਤੇੜੇ ਬਈ, ਇੱਕ ਸਾਡੀ ਬੈਠੀ ਨਹੀਂ ਸੀ ਰਾਤ ਨੂੰ, ਉਹਦੇ ਦੋ ਛੱਡੀਆਂ ਸੀਗੀਆਂ।
ਠੀਕ। ਠੀਕ।
ਇਹ ਰਾਤ ਸ਼ਾਮ ਨੂੰ ਢਾਂਗੀ ਚੜ ਗਈ ਸੀ, ਸ਼ਾਇਦ ਸੁੱਜੀ ਕਰਕੇ ਢਾਂਗੀ ਚੜ ਗਈ ਸੀ।
ਠੀਕ।
ਇਹ ਤਿੰਨ ਦਿਨ ਉੱਡੀ ਇਹ, ਉਸੇ ਦਿਨ ਹੀ ਸਾਡਾ ਮਲੂਕੇ ਕਬੂਤਰ ਉੱਡਿਆ, ਦੋਨੇ ਪਾਸੇ ਬਾਜ਼ੀਆਂ ਜਿੱਤੇ ਅਸੀਂ।
ਠੀਕ।
ਮਲੂਕੇ ਦੂਸਰੇ ਵਾਲੇ ਦਿਨ ਖਤਮ ਹੋ ਗਈ ਸੀ, ਦੂਸਰੇ ਦਿਨ ਟਾਈਮ ਕੀਤਾ ਛੀਆਂ ਕਬੂਤਰਾਂ ਨੇ, ਤੇ ਇੱਥੇ ਛੀ ਇੱਥੇ ਰਹਿ ਗਏ ਸੀ, ਇਹ ਤਿੱਸਰ ਚ ਖਤਮ ਹੋਈ।
ਠੀਕ।
ਫਿਰ ਤੀਸਰੇ ਦਿਨ ਦੋਵਾਂ ਨੇ ਵੰਡੀ ਐਂਡ ਤੇ ਪਹਿਲਾ ਦੂਜਾ ਨੰਬਰ ਬਣਾਇਆ।
ਤੇ ਜਿਹੜੇ ਪਿੱਛੇ ਪਏ ਆ ਬਈ ਇਹ ਸਾਰੇ ਛੱਡੇ ਹੋਏ ਜਾਨਵਰ ਆਗੇ, ਤੇ ਹੁਣ ਦਿਖਾਵਾਂਗੇ ਤੁਹਾਨੂੰ, ਥੱਲੇ ਚੱਲਦੇ ਆ, ਆਜੋ। ਤੇ ਆ ਬਈ ਕਿਹੜੇ ਆ?
ਇਹ ਛੱਡੀ ਸੀ ਬਾਈ ਯਾਰ ਕੀ ਮਿਲਣਾ ਯਾਰ ਬਾਜੀ, ਮੀਂਹ ਆ ਗਿਆ ਸੀ ਉਹਦੇ ਤੇ ਤੂੰ ਮੀਂਹ ਚੁੱਡੀ ਵੀਰੇ ਸ਼ਾਮ ਨੂੰ ਬਾਹਰ ਉਠਾ ਕੇ ਲਿਆਂਦੀ ਇਹ।
ਠੀਕ ਆ ਬਈ। ਠੀਕ ਆ ਭਰਾ। ਕਿੰਨੇ ਜਾਨਵਰ ਉੱਡੇ ਸੀ ਬਈ?
ਅੱਸੀ ਪਚਾਸੀ ਹੋਣਗੇ ਉਹਦੇ ਮੈਨੂੰ ਲੱਗਦਾ।
ਠੀਕ ਆ ਬਈ।
ਹਾਂ, ਮੌਸਮ ਖਰਾਬ ਹੋਇਆ, ਮੀਂਹ ਆ ਗਿਆ ਸੀਗਾ, ਉਹ ਡਿੱਗ ਪਏ ਸੀ, ਉਹ ਵਿੱਚ ਹੀ ਉੱਡੀ ਗੱਡੀ, ਉਹਦੇ ਛੱਡੀ ਸੀ। ਥੋੜਾ ਟਾਈਮ ਹੀ ਹੋਇਆ ਇਹਨੂੰ ਦਸ ਤਰੀਕ ਨੂੰ।
ਇਹ ਕਿਹੜਿਆਂ ਚੋਂ ਬਈ?
ਇਹ ਬਾਈ ਵਾਲੇ ਕਬੂਤਰ ਹੀ ਆ ਬਾਈ ਆਪਣੇ ਕੋਲ ਯਾਰ, ਭੁੱਚੋ ਵਾਲੇ, ਚਰਨੀ ਵਾਲੇ।
ਠੀਕ ਆ। ਠੀਕ ਆ। ਕੋਈ ਹੋਰ ਵੀ ਬੈਠਾ ਇਹਨਾਂ ਦੇ ਭਰਾ ਕੇ ਇਹੀ ਆ ਬਈ?
ਹਾਂ ਤਕਰੀਬ ਹੈਗੇ ਆ ਇਹਨਾਂ ਨਾਲ ਦੇ ਹੈਗੇ ਆ।
ਚਿੱਟੀਆਂ ਅੱਖਾਂ ਦੇ ਜਾਨਵਰ ਆ।
ਹਾਂ, ਇਹ ਦੂਸਰਾ ਦਸ ਉੱਡੇ ਆ ਇਹਨਾਂ ਨਾਲ ਦੇ ਅੱਗੇ ਸਾਡੇ ਕੋਟਲੀ, ਅਬਲੂ ਕੋਟਲੀ ਕੋਲੇ ਉੱਡੀ ਸੀ ਕਬੂਤਰੀ, ਉਹਦੀ ਭੈਣ ਸੀਗੀ, ਦੂਸਰ ਉੱਡੀ ਸੀ, ਬਹੁਤ ਚੰਗੀ ਉੱਡੀ।
ਠੀਕ ਆ, ਠੀਕ ਆ। ਉਹ ਬੜੀ ਕੋਟਲੀ ਵਾਲੀ।
ਇਹ ਰਾਉਣਾ ਸੇਮਾ, ਸੁਖਾ ਸੇਮਾ, ਉਹਨਾਂ ਦੇ ਘਰੋਂ ਆਏ ਵੇ ਜੁੜੇ ਆ, ਉਹਨਾਂ ਦਾ ਪੁੱਤ ਆ ਇਹ।
ਕਿਹੜੇ ਕਬੂਤਰਾਂ 'ਚ ਵੀ ਪਤਾ ਇਹਨਾਂ ਦਾ ਕੁਛ?
ਹਾਂ, ਇਹ ਘਣੀਆਂ ਘੁਣੀਆਂ ਵਾਲੇ ਉੱਡੇ ਸੀ ਉਹਨਾਂ ਦੇ, ਘਣੀਆਂ ਵਾਲੇ ਬਾਈ ਜਿੱਤੀ ਸੀ, ਉਹਦਾ ਭਾਈ ਆ ਉਹਦਾ ਪਿਓ।
ਠੀਕ ਠੀਕ ਹੈ ਜੀ। ਠੀਕ ਹੈ।
ਹਾਂ, ਇਹ ਬਹੁਤ ਚੰਗਾ ਉੱਡਿਆ ਫਿਰ ਕੀ ਛੱਡਿਆ ਨਹੀਂ ਗਿਆ ਆਪਣੇ ਤੋਂ।
ਠੀਕ ਹੈ ਜੀ।
ਜਿਵੇਂ ਆਹ ਮਨ ਵਾਲੇ ਕਬੂਤਰ
ਆ ਵੀ ਬੁੜੇ ਕਬੂਤਰ ਬਾਰੇ ਦੱਸੋ, ਕਿਹੜਾ ਕਬੂਤਰ ਕਿੰਨਾ ਚ ਹੈਗਾ ਇਹ?
ਹਾਂ, ਇਹ ਗੋਰੇ ਮਾਣਕ ਕੇ ਪੁੱਛੋ ਵਾਲਿਆਂ ਦੇ ਉਹਨਾਂ ਦੇ।
ਠੀਕ ਹੈ ਬਾਈ, ਛੱਡਣ ਵਾਲਾ ਇਹ?
ਅੱਖਾਂ ਦੇ ਅੱਗੇ ਬਈ ਹੋਰ ਵੀ ਕੱਢ ਗੁੱਡੇ ਜਾਂਦੇ ਆ।
ਹਾਂ, ਇਹ ਛੱਡਣ ਵਾਲੇ ਹੀ ਆ, ਇਹ ਰੱਖੇ
ਠੀਕ
ਆ, ਚਿੱਟੇ ਡੰਡਿਆਂ ਵਾਲੇ ਕਬੂਤਰ
ਵੇ ਆ ਇਹ ਕੱਢੇ ਨਹੀਂ ਅਸੀਂ ਇਹਨਾਂ ਚੋਂ ਇੱਕ ਕੱਢਿਆ ਸੀ ਚੰਗਾ ਉੱਡਿਆ, ਇਹ ਛੱਡਿਆ ਨਹੀਂ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਉਹਨਾਂ ਦੇ ਘਰੋਂ ਜੋੜੇ ਆਏ ਸੀ ਪਿਛਲੇ ਸਾਲ ਸਾਡੇ ਕੋਲੇ, ਬਹੁਤ ਚੰਗੇ ਉੱਡੇ।
ਚੰਗੇ ਉੱਡੇ ਬਾਈ ਫਿਰ ਇਹ?
ਹਾਂ, ਘਰੇ
ਇਹ ਕਬੂਤਰ ਪਤਾ ਵੀ ਕਿੰਨਾ ਕਿਹੜੇ ਕਬੂਤਰਾਂ ਚੋਂ ਆਏ?
ਇਹ ਬਈ ਪੁਰਾਣੇ ਹੀ ਆ ਉਹਨਾਂ ਦੇ, ਐ ਨਾ ਪਹਿਲਾਂ ਬੁੱਲਾਂ ਦੇ ਰੱਖੇ ਹੋਏ ਪੁਰਾਣੇ, ਕਈ ਪੀੜ੍ਹੀਆਂ ਹੋ ਗਈਆਂ ਉਹਨਾਂ ਦੀਆਂ।
ਠੀਕ ਹੈ ਜੀ।
ਆ ਵੀ ਇਹਨਾਂ ਚੋਂ ਹੀ ਆ,
ਇੱਕ ਚੀਜ਼ ਹੀ ਆ ਸਾਰੇ।
ਇੱਕੋ ਰੇਟ ਹੀ ਆ ਸਾਰੀ ਇਹ।
ਠੀਕ ਹੈ ਜੀ।
ਆ ਵਿੱਚ ਐਂ ਕੱਢ ਜਾਂਦੇ ਆ ਇਹ। ਇਹ ਬਈ ਬਾਈ ਭੁੱਟੋ ਦੇ ਘਰੋਂ ਕਬੂਤਰ ਆਇਆ ਸੀ ਆਪਣੇ ਕੋਲੇ ਇੱਕ, ਕਈ ਬਾਜ਼ੀਆਂ ਛੁੱਟਿਆ ਸੀ, ਉਹਦੀ ਧੀ ਆ ਸਿਰੋਂ ਇਹ, ਵੱਡੀ ਕਬੂਤਰੀ ਹੈ।
ਠੀਕ ਠੀਕ ਹੈ ਜੀ।
ਇਹਦੀ ਔਲਾਦ ਵੀ ਬਹੁਤ ਆ ਸਾਡੇ ਕੋਲੇ, ਸਾਰੇ ਉੱਡਦੇ ਇਹਨਾਂ ਦੇ।
ਠੀਕ ਹੈ। ਇਹ ਕਿਹੜੇ ਕਬੂਤਰ ਤੁਹਾਨੂੰ ਪਤਾ ਕਿਹੜੇ ਕਬੂਤਰਾਂ ਸੀਗੇ ਜੀ?
ਇਹ ਬਾਈ ਉਹਦੇ ਬਾਈ ਤੇ ਕਹਿਣ ਤੇ ਆ ਵੀ ਰਾਜਨ ਵਾਲੇ ਤੇ ਮੋਰ ਵਾਲਿਆਂ ਦਾ ਰਲਵੇਂ ਕਬੂਤਰ ਸੀ ਇਹ।
ਠੀਕ ਹੈ ਜੀ।
ਹਾਂ, ਅੱਗੇ ਹੁਣ ਬਾਈ ਨੂੰ ਜ਼ਿਆਦਾ ਪਤਾ।
ਠੀਕ
ਇਹ ਕਬੂਤਰ ਆਇਆ ਸੀ ਆਪਣੇ ਕੋਲੇ, ਫਿਰ ਅਸੀਂ ਕਈ ਕਬੂਤਰਾਂ ਨੂੰ ਬੱਚੇ ਕਢਾ ਲਏ ਸੀ ਉਹਦੇ।
ਠੀਕ ਹੈ। ਚੰਗੇ ਉੱਡੇ ਬੱਚੇ ਜੀ?
ਹਾਂ, ਇਹਨਾਂ ਦੀ ਫਿਰ ਇਹ ਆਪ ਤਾਂ ਡਾਈ ਨਹੀਂ ਸੀ, ਰੱਖ ਲਈ ਸੀ ਇਹ।
ਠੀਕ ਹੈ ਜੀ।
ਇਹਨਾਂ ਦੀ ਔਲਾਦ ਆ ਸਾਡੇ ਕੋਲ ਗਾਂ, ਇਹ ਆਪ ਦੀ ਔਲਾਦ ਇਹਦੀ ਬਹੁਤ ਉੱਡਦੀ ਹੈ, ਚੰਗੇ ਉੱਡਦੇ ਸਾਰੇ ਇਹ।
ਠੀਕ ਹੈ।
ਇਹ ਸਾਰੇ ਰੰਗ ਰੂੰਗ ਕੱਢ ਜਾਂਦੇ ਵਿੱਚ ਹੀ, ਪਰ ਉਹ ਜਦੋਂ ਹੋਰ ਜਾਨਵਰ ਵਿੱਚ ਪਈ ਜਾਂਦੇ ਉਸ ਹਿਸਾਬ ਨਾਲ ਕਲ- ਰੰਗ ਬਦਲੀ ਜਾਂਦੇ ਆ ਇਹ।
ਤੇ ਆਹ ਕਿਹੜਿਆਂ ਦੇ ਹੋ ਬਈ?
ਇਹ ਇਹਨਾਂ ਚੋਂ ਹੀ ਆ, ਭੁੱਟੋ ਵਾਲੇ ਕਬੂਤਰਾਂ ਚੋਂ ਹੀ ਆ ਬਈ ਇਹ।
ਠੀਕ ਆ ਬਈ।
ਚੰਗਾ ਉੱਡਿਆ ਵਾ ਘਰੇ ਇਹ ਬਹੁਤ ਕਬੂਤਰ,
ਇਹ ਬਈ ਅੱਖਾਂ ਖੱਟੀਆਂ ਵੀ ਕੱਢ ਜਾਂਦੇ, ਚਿੱਟੀਆਂ ਵੀ ਕੱਢ ਜਾਂਦੇ।
ਖੱਟੀਆਂ ਚਿੱਟੀਆਂ। ਹਾਂ, ਤਕਰੀਬਨ
ਬੈੱਡ ਬਹੁਤ ਆ ਬਾਈ ਕਬੂਤਰ ਦਾ।
ਬੱਚੇ ਵੀ ਚਿੱਟੇ ਕੱਢਦੇ ਕਿ ਉਹ ਰੰਗ ਵੀ ਕੱਢ ਜਾਂਦੇ ਕੋਈ ਕਬੂਤਰ?
ਉਹ ਥੋੜੇ ਬਹੁਤ ਲਾਲਚੀ ਨੇ, ਉਹ ਤਾਂ ਐ ਨਾ ਕਈ ਵਾਰੀ ਕਬੂਤਰ ਆਪਾਂ ਉਹ ਜਿਹਾ ਲੱਗ ਜਾਂਦਾ ਵਿੱਚ, ਲਾਲਚੀ ਨਾਲ ਲੱਗ ਗਿਆ ਤਾਂ ਲਾਲਚੀ ਨੇ ਵੀ ਕੱਢ ਜਾਂਦੇ ਆ।
ਠੀਕ ਹੈ।
ਰੰਗ ਰੁੰਗ ਤਾਂ ਕੱਢ ਜਾਂਦੇ, ਊਂ ਉਡਾਣ ਉਡੂਣ ਬਾਹਰ ਬੂਰ ਦਾ ਹਿਸਾਬ ਕਿਤਾਬ ਇੱਕੋ ਜਿਹਾ।
ਬਾਈ ਜੀਵਨ ਕਬੂਤਰ ਫੜ ਕੇ ਲਿਆ, ਦੱਸੋ ਵੀ ਜੀਵਨ ਦੇ ਬਾਰੇ ਕਿਹੜਾ ਕਬੂਤਰ ਹੈ ਇਹ?
ਬਾਈ ਦੱਸੂਗਾ ਬਈ ਇਹਦਾ ਕਿਹੜਾ ਹੈਗਾ।
ਇਹ ਬਾਈ ਦੀ ਮਤਲਬ ਪਿਛਲੇ ਸਾਲ ਸਾਡੀ ਲੇਲੇ ਵਾਲੀ ਜਿੱਤੀ ਸੀ ਇਹ ਕਬੂਤਰੀ, ਉਹ ਆ ਇਹ।
ਠੀਕ ਹੈ ਜੀ। ਅੱਛਾ, ਇਹ ਕਿਹੜੇ ਕਬੂਤਰਾਂ ਸੀਗੀ?
ਇਹ ਬਲਵੀਰ ਵਾਲਿਆਂ ਦੀ ਕਹਿੰਦਾ ਬਾਈ ਦੇ ਘਰੋਂ ਜੁੜਾਇਆ ਹੋਇਆ ਸੀ ਉਹਨਾਂ ਦੀ ਇਹ, ਤੇ ਬਾਈ ਦੇ ਘਰੇ ਉੱਡਦੀ ਹੁੰਦੀ ਸੀ, ਉੱਥੋਂ ਹੀ ਬਾਈ ਜਿੱਤੀ ਸੀ ਇਹ।
ਠੀਕ ਹੈ।
ਆ ਉਧਰ ਜਿਹੜਾ ਵੱਡਾ ਕਬੂਤਰ ਚਿੱਟੀਆਂ ਅੱਖਾਂ ਵਾਲੇ ਦਿਖਾਏ ਆ, ਆ ਉਹਨਾਂ ਦਾ ਬਾਈ ਪਿਓ ਆ, ਪਿਓਰ ਜਮਾ ਮੁਖਤਿਆਰ ਵਾਲਾ, ਬਹੁਤ
ਹਾਂਜੀ। ਠੀਕ ਹੈ।
ਕਿੰਨੀ ਉਮਰ ਆ ਮਹਾਰਾਜ ਦੀ ਬਈ?
ਵੱਡਾ ਕਬੂਤਰ ਆ ਇਹ।
ਇਹਦੀ ਉਮਰ ਹੋਊਗੀ ਵੀਹ ਤੋਂ ਪਲੱਸ ਹੋਊਗੀ, ਜਦੋਂ ਬਾਈ ਦੇ ਘਰੋਂ ਆਇਆ ਵਾ ਇਹ।
ਕੱਢਦਾ ਵੀ ਬੱਚੇ ਜੇ?
ਕੱਢਦਾ। ਹਾਂ,
ਠੀਕ ਹੈ।
ਇਹ ਜਮਾ ਜਿਵੇਂ ਕਹਿ ਦਈਏ ਆਪਾਂ ਸੌ ਤੋਂ ਉੱਤੇ ਹੀ ਆ, ਜਮਾ ਪਿਓਰ ਮੁਖਤਿਆਰ ਕਿਆਂ ਵਾਲਾ ਕਬੂਤਰ ਆ।
ਕੱਢੀ ਬੈਠੇ ਬੱਚੇ। ਠੀਕ ਆ।
ਠੀਕ ਹੈ।
ਪੈਰਾਂ ਦਾ ਦੇਖ ਲਓ,
ਜਿਹੜਾ ਆਹ ਕਬੂਤਰ ਹੈ ਬਈ ਬੇਗੇ ਜਿੱਤਿਆ ਸੀ ਬਾਜੀ, ਗਰਮੀ 'ਚ ਪੂਰਾ ਚੰਗਾ ਉੱਡਿਆ ਸੀ।
ਠੀਕ ਹੈ। ਠੀਕ ਹੈ ਬਈ, ਖਾਕੋ ਪੱਲੇ ਪੱਲੇ ਦਾ ਸ਼ੌਂਕ।
ਹਾਂ, ਐਰਕੀ ਦਾ ਪੁੱਤ ਛੱਡਿਆ ਸੀ ਅਸੀਂ ਡੇਲਿਆਂ ਵਾਲੀ ਟਾਈਮ ਤੇ ਕੱਟਿਆ ਗਿਆ ਸੀਗਾ, ਚੰਗਾ ਉੱਡਿਆ ਸੀ ਉਹ ਵੀ, ਚੰਗੇ ਉੱਡਦੇ ਆ।
ਆ ਕਿਹੜੇ ਕਬੂਤਰਾਂ ਚੋਂ ਜੀ?
ਇਹ ਇਹਦੀ ਧੀ ਸੀ ਵੀ ਜਿਹੜੀ ਐਰਕੀ ਮੰਨ ਲਾ ਇੱਥੇ ਕੋਟਲੀ ਜਿੱਤੀ ਆ, ਬਗਲ ਬੈਠ ਵਾਲੀ।
ਪੱਲੇ ਪੱਲੇ ਦਾ ਸ਼ੌਂਕ।
ਪਿਛਲੇ ਪਰਾਲ ਛੱਡੀ ਸੀ ਇਹਦੀ ਅਸੀਂ ਉੱਥੇ ਹਰਾਜੀ, ਉੱਥੇ ਵੀ ਚੰਗੀ ਦੂਸਰ ਪੈ ਗਈ ਸੀ, ਦੂਸਰ ਚ ਹਾਰ ਗਈ ਸੀ ਉਹ, ਧੀ ਸੀ ਇਹਦੀ। ਇਹ ਜਾਂਦੇ ਵੀ ਨਹੀਂ, ਉਡਾਨ ਵੀ ਬਹੁਤ ਇਹਨਾਂ ਦੀ, ਜਾਂਦੇ ਜੁੰਦੇ ਵੀ ਨਹੀਂ।
ਜਾਂ ਲੋਕਾਂ ਨੂੰ ਕਾਲੀਆਂ ਕਾਲੀਆਂ ਕੱਢ ਜਾਂਦੇ ਉਹ ਤੋਂ ਕਿ ਚਿੱਟੀਆਂ ਕੱਢ।
ਕੱਢ ਜਾਂਦੇ ਆ, ਹੁਣ ਇਹ ਸ਼ਾਖ ਵੀ ਕੱਢਦੇ ਵਿੱਚ, ਇਹ ਚਿੱਟੀਆਂ ਦੇ ਚਿੱਟੇ ਵੀ ਕੱਢਦੇ।
ਇਹਨਾਂ ਨੂੰ ਸਾਹ ਕੇ ਹੁਣ ਇਹਨਾਂ ਨਾਲ ਆਵੇ।
ਤੇ ਸਭ ਤੋਂ ਪੁਰਾਣਾ ਕਬੂਤਰ ਬਈ ਆਪਣਾ ਕਿਹੜਾ ਖੁੱਡੇ ਦਾ ਮੁੱਢ ਕਿਹੜਾ ਹੈਗਾ?
ਉਹ ਜਿਹੜਾ ਚਿੱਟੀਆਂ ਅੱਖਾਂ ਦਿਖਾਇਆ ਸੀਗਾ।
ਉਹ ਵੀਹ ਸਾਲਾਂ ਵਾਲਾ ਪੁਰਾਣਾ ਕਬੂਤਰ ਸੀ ਜਿਹੜਾ ਬਈ, ਉਹ ਮੁੱਢ।
ਹਾਂ,
ਉਸ ਥੱਲੇ ਫਿਰਦੇ ਕਬੂਤਰ ਦਾ ਵੱਡੇ ਬੱਚਿਆਂ ਵਾਲੇ।
ਆ ਵੇ, ਇਹ ਰਾਜਨ ਵਾਲੇ ਵੀ ਕਹਿੰਦੇ ਲੋਕੀ।
ਠੀਕ ਆ ਬ్రో।
ਠੀਕ ਹੈ ਜੀ।
ਠੀਕ ਆ ਬਈ, ਖੱਟੀਆਂ ਅੱਖਾਂ ਦਾ ਬਹੁਤ ਸੁਨੱਖਾ ਜਾਨਵਰ ਆ ਬਈ।
ਪੈਰ ਪੂਰ ਵਿਖਾਓ ਬਾਈ ਇਹਦੇ।
ਇਹ ਰੱਖੀਆਂ ਹੋਈਆਂ ਬਾਈ ਲਿਆ ਕੇ ਬਾਈ ਦੇ ਘਰੋਂ ਕਬੂਤਰ ਵੱਡੇ।
ਬੱਚਾ ਨਹੀਂ ਕਰਵਾਈ ਜੀ ਇਹ?
ਹਾਂ, ਨਹੀਂ ਡਾਈ ਡੂਈ ਨਹੀਂ, ਅਸੀਂ ਰੱਖ ਲਏ ਸੀ ਜਾਂ
ਠੀਕ ਹੈ ਜੀ।
ਤੇ ਬੱਚੇ ਬੱਚੇ ਚੰਗੇ ਉੱਡੇ ਬਈ ਇਹਨਾਂ ਦੇ ਕਿ ਕਿਵੇਂ?
ਫਿਰ। ਹਾਂ, ਇਹਨਾਂ ਦੇ ਚੰਗੇ ਉੱਡਦੇ ਆ। ਬਾਈ ਦੇ ਘਰੇ ਬਲਵੀਰ ਵਾਲੇ ਕਬੂਤਰ ਆਏ ਹੋਏ ਆ।
ਠੀਕ ਆ ਕਬੂਤਰ ਆ।
ਇਹ ਰਾਜਨ ਵਾਲੇ ਕਬੂਤਰ ਆ ਬਾਈ।
ਹਾਂ, ਉਹ ਰਾ- ਬਲਵੀਰ ਵਾਲੇ ਕਬੂਤਰਾਂ ਦਾ ਇਹ।
ਨਾਲ ਚਿੱਟੀਆਂ ਦੇ ਵੀ ਕੱਢ ਜਾਂਦੇ ਕਿ ਖੱਟੀਆਂ ਦੇ ਹੁੰਦੇ ਜੀ?
ਹਾਂ, ਉਹ ਚਿੱਟੀਆਂ ਦਾ ਹੀ ਵੱਡਾ ਕਬੂਤਰ ਆਇਆ ਵਾ ਬਾਈ ਦੇ ਘਰੇ, ਉਹਦਾ ਪੁੱਤ ਆ ਸਿਰੋਂ ਇਹ।
ਠੀਕ ਹੈ ਜੀ, ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਅੱਖਾਂ ਦੇ ਨਿਕਲ ਆਉਂਦੇ ਰਾਹ ਨਾਲ, ਕਿਹੜੀਆਂ ਕਿਹੜੀਆਂ?
ਪੱਲੇ ਪੱਲੇ ਪੁੱਲੇ ਵੇਖੋ ਕਿੱਡਾ ਵੱਡਾ ਵਰਡਾ।
ਇਹ ਕਾਲੀਆਂ ਦੇ ਵੀ ਕੱਢ ਦਿੰਦੇ, ਚਿੱਟੀਆਂ ਦੇ ਵੀ, ਖੱਟੀਆਂ ਦੇ ਵੀ ਕੱਢ ਦਿੰਦੇ ਆ।
ਠੀਕ ਹੈ।
ਤਿੰਨੇ ਰੰਗ ਘੱਟ ਕੱਢਦੇ।
ਸ਼ਾਹ ਕਿਉਂ ਮੈਨੂੰ ਲੱਗਦਾ ਘੱਟ ਕੱਢਦੇ ਆ ਨਾ ਜੀ ਇਹ?
ਹਾਂ, ਖੱਟੀਆਂ ਵਾਲੇ ਥੋੜੇ ਜਿਹੇ ਕੌੜ ਹੁੰਦੇ ਜਿਹੜੇ ਕੌੜ।
ਆ ਪੂਛ ਚ ਕਾਲਾ ਸਾਰਾ ਇਹਦੇ ਬਈ।
ਹਾਂ, ਕੱਢਦੇ ਆ ਬਾਈ ਇਹ ਵੀ।
ਠੀਕ ਹੈ ਜੀ। ਲੌਂਸ ਵੀ ਥੱਲੇ ਕੱਢਦੀ ਕਿ ਅਗਲਾ ਫਾੜੀ ਕਰਦੀ?
ਹਾਂ, ਨੇ ਕੱਢੀ ਇਹਦੇ ਕੱਢੀ, ਸਾਰਿਆਂ ਦੇ ਨਹੀਂ, ਕੰਘਾਂ ਦੇ ਕੱਢ ਲੈਣੇ ਕਿ ਨਹੀਂ।
ਹੁਣ ਬਈ ਆਪਾਂ ਬਾਈ ਦੇ ਥੱਲੇ ਵਾਲੇ ਖੁੱਡੇ ਦਿਖਾਉਣੇ ਆ। ਇੱਧਰ ਬਾਈ ਦੇ ਵੱਡੇ ਜੋੜੇ ਆ ਸਾਰੇ, ਤੇ ਉਹ ਤਾਂਹ ਵਾਲੇ ਖੁੱਡੇ ਆਪਾਂ ਦੇਖ ਆਏ ਆ। ਦਿਖਾ ਦੇ ਬਾਹਰੇ ਉਧਰ ਕੈਮਰਾ ਮਾਰ ਕੇ ਸੈਟਅਪ ਬਾਈ ਦਾ। ਤੇ ਆ ਇੱਧਰ ਆਪਾਂ ਦਿਖਾਉਣੇ ਹੁਣ ਤਾਂ ਖੁੱਡੇ ਪਾਏ ਹੋਏ ਆ ਬਾਈ ਦੇ, ਉਹ ਵੀ ਦੋ। ਤੇ ਇੱਧਰ ਵੀ ਬਾਈ ਵੱਡੇ ਜੋੜੀ ਆ ਸਾਰੇ, ਬੱਚੇ ਕਢਾ ਕੇ ਬਾਈ ਹੋਰੀ ਇੱਥੋਂ ਤਾਂ ਲੈ ਜਾਂਦੇ ਆ ਉੱਥੇ। ਇੱਧਰ ਵੱਡੇ ਕਬੂਤਰ ਸਾਰੇ ਦਿਖਾਉਣੇ ਆ ਤੁਹਾਨੂੰ। ਤੇ ਆਹ ਦਿਖਾ ਦੇ।
ਇਹਦੀਆਂ ਹਰੀਆਂ ਅੱਖਾਂ ਬਾਈ ਇਹ ਦੇਖ ਲੈ।
ਇਹਦੇ ਬਾਤੇ ਬਈ ਵਿਖਾਇਓ। ਕਿਹੜੇ ਕਬੂਤਰਾਂ ਦੇ ਬਈ?
ਇਹਦਾ ਸਾਡਾ ਰੱਖਿਆ ਵਾ, ਮਤਲਬ ਡਾਇਆ ਨਹੀਂ ਅਸੀਂ, ਅਣਗਿੱਝ ਰੱਖ ਲਿਆ ਸੀ ਇਹ। ਤੇ ਕਿਸੇ ਮਿੱਤਰ ਤੋਂ ਕਬੂਤਰ ਲਿਆਂਦਾ ਸੀਗਾ, ਕਈ ਬਾਜ਼ੀਆਂ ਛੁੱਟਿਆ ਵਾ।
ਠੀਕ ਹੈ। ਤੇ ਬੱਚੇ ਬੱਚੇ ਬਾਈ ਇਹਦੇ
ਬੱਚੇ ਫਿਰ ਇਹਦੇ ਮੰਨ ਲਾ ਕਢਾਉਣੇ ਅਸੀਂ, ਇਹ ਜੋੜੀ ਉਹਦੇ ਕੋਲੋਂ ਆਈ ਵੀ ਸੀ।
ਕਬੂਤਰ ਨਹੀਂ ਪਤਾ ਵੀਰੇ ਬਾਈ ਇਹ ਕਿਹੜੇ ਕਬੂਤਰਾਂ ਦੀ?
ਇਹ ਪੁੰਨੂ ਵਾਲੇ ਆ ਬਈ ਕਬੂਤਰ ਉਹਦੇ ਕਹਿਣ ਤੇ ਬਾਈ ਤੇ। ਹਾਂ, ਕਿਉਂ ਕਾਫੀ ਉਮਰ ਹੋ ਗਈ ਬੰਦੇ ਦੀ ਰੱਖਿਆ ਨੂੰ ਕਬੂਤਰ ਨੂੰ, ਚੰਗੇ ਕਬੂਤਰ ਆ ਇਹ।
ਬਈ ਆ ਕਿਹੜਿਆਂ ਚੋਂ ਆਪਣਾ?
ਇਹ ਬਈ ਨਥਾਣੇ ਵਾਲੇ ਕਬੂਤਰਾਂ ਚੋਂ ਬਾਈ ਦੇ ਘਰੋਂ ਉੱਡੇ ਵੇ ਕਬੂਤਰ ਆ ਇਹ। ਹਾਂ ਇਹ ਹਾਂ ਇਹ ਵੱਡਾ ਕਬੂਤਰ ਹੈ, ਬਾਈ ਦੇ ਘਰੋਂ ਆਇਆ ਵਾ ਇਹ, ਕਾਫੀ ਉਮਰ ਹੈ ਇਹਦੀ।
ਚਿੱਟੀਆਂ ਅੱਖਾਂ ਦਾ।
ਰਿੰਗੜ ਵੀ ਬੱਚੇ ਬਾਈ?
ਹਾਂ, ਬੱਚੇ ਇਹਦੇ ਬੁੱਤ ਦੀਆਂ ਉੱਥੇ ਵੀ ਆ, ਸਾਡੇ ਕੋਲੇ ਵੀ ਬਹੁਤ ਇੱਥੇ। ਚੰਗੇ ਉੱਡਦੇ ਆ, ਜਾਂਦੇ ਨਹੀਂ ਇਹ। ਉਡਾਨ ਵੀ ਸੋਹਣੀ ਇਹਨਾਂ ਦੀ, ਜ਼ੋਰ ਜਾ ਚੰਗਾ ਲਾਉਂਦੇ। ਹਾਂ, ਵੱਡਾ ਇਹ, ਕਾਫੀ ਉਮਰ ਹੈ ਇਹਦੀ।
ਤੇ ਆ ਬਈ ਆਪਣਾ ਪੁਰਾਣਾ, ਇਹਦਾ ਵਾਹਵਾ ਉਮਰ ਦਾ ਲੱਗਦਾ ਬਈ।
ਹਾਂ, ਇਹ ਬਾਈ ਆਪਣੇ ਇੱਥੇ ਹੀ ਹੁੰਦਾ ਸੀ ਪਹਿਲਾਂ ਤੋਂ ਹੀ ਆ ਕਬੂਤਰ ਇਹ।
ਇਹ ਪੁਰਾਣੇ ਕਬੂਤਰ ਹੁਣ ਐ ਨਹੀਂ ਕਹਿ ਸਕਦੇ ਵੀ ਕਿਹੜੀ ਨਸਲ ਆ ਇਹ, ਪਰ ਇਹ ਘਰੇ ਵੀ ਬਹੁਤ ਉੱਡਿਆ ਵਾ ਇਹ ਆਪ, ਇਹਦੀ ਲਾਦ ਵੀ ਚੰਗੀ ਉੱਡਦੀ ਹੈ।
ਠੀਕ ਹੈ ਬਈ, ਬੱਚੇ ਕਬੂਤਰ ਦੇ?
ਹਾਂ ਹੈਗੇ ਆ, ਹੁਣ ਇਹ ਆਪ ਤਾਂ ਨਹੀਂ ਕੱਢਦਾ ਬੱਚੇ, ਇਹ ਉਮਰ ਬਾਹਲੀ ਹੈ ਇਹਦੀ।
ਸਰੀਰ ਕਾਹਨੂੰ ਇਹ ਵੱਡਾ
ਨਹੀਂ ਕੁਛ ਕਹਿ ਨਹੀਂ ਸਕਦੇ, ਆਪਣੇ ਕੋਲੇ ਆਏ ਸੀ ਕਿਹੜਾ ਕਬੂਤਰਾਂ ਪਰ ਚੰਗ।
ਤੇ ਬਈ ਆਹ ਕਿਹੜਾ ਆਪਣਾ?
ਇਹ ਵਾੜਾ ਕ੍ਰਿਸ਼ਨਪੁਰੇ ਜਿੱਤਿਆ ਸੀ ਆਪਣਾ ਬਾਜੀ ਇਹ।
ਕਿਹੜੇ ਸਾਲ ਦੀ?
ਇਹ ਬਾਈ ਦੀ ਗੱਲ ਹੋਊ ਮੇਰੇ ਹਿਸਾਬ ਨਾਲ। ਉਹ ਤਾਂ ਹਾਂ ਗਰਮੀ ਦੀ ਸੀ, ਥੋੜੇ ਕਬੂਤਰਾਂ ਨੇ ਟਾਈਮ ਕੀਤਾ ਸੀ, ਟਾਈਮ ਕੀਤਾ ਸੀ ਨੇ, ਉਸ ਤੋਂ ਬਾਅਦ ਨਹੀਂ ਬਾਜੀ ਛੱਡਿਆ ਕੋਈ ਇਹ।
ਗਰਮੀ ਬਾਈ ਜੀ ਤੇ ਕਿ ਹੋਰ ਵੀ ਹੈਗਾ
ਇਹਦੀ ਲਾਦ ਵੀ ਚੰਗੀ ਉੱਡਦੀ ਹੈ, ਤਕਰੀਬਨ ਸਾਰੇ ਬਾਜ਼ੀਆਂ ਛੱਡੇ ਇਹਦੇ ਬਹੁਤ ਸੋਹਣੇ ਉੱਡਦੇ। ਪਰ ਇਹ ਸਾਰੇ ਬੱਚੇ ਕਢਾਉਣ ਵਾਲੇ ਕਬੂਤਰ ਆ ਵੱਡੇ, ਬਸ ਜਿਹਨਾਂ ਨੂੰ ਵੱਡੇ ਕਹਿ ਦਿੰਦੇ ਆਪਾਂ, ਤਕਰੀਬਨ ਉਹੀ ਹੈ। ਇਹਨਾਂ ਚੋਂ ਬਾਹਲੇ ਤਾਂ ਬਾਜ਼ੀਆਂ ਛੱਡੇ ਹੋਏ ਆ, ਜਾਂ ਉੱਥੇ ਬਾਈ ਦੇ ਘਰੇ ਛੱਡੇ ਹੋਏ ਆ, ਜਾਂ ਤੇ ਬਾਈ ਰਮਣੇ ਕੇ ਘਰੋਂ ਆਏ ਵੇ ਸੀਮੇ ਵਾਲਿਆਂ ਨੂੰ, ਉਹ ਕਬੂਤਰ ਆ ਕੁਛ ਛੱਡੀਆਂ ਆ। ਕਈ ਬਾਜ਼ੀਆਂ ਛੱਡੀ ਚੀਨੀ ਜੀ ਦਿਖਾ ਦੇ ਆ।
ਕਾਲੀ ਚੀਨੀ ਬਈ ਬੈਠੀ ਆ।
ਹਾਂ ਇਹ ਸੇਮੇ ਛੱਡੀ, ਇੱਥੇ ਸਵਾਗੀ ਛੱਡੀ ਸੀ। ਇਹ ਮਗਰਲੇ ਕਬੂਤਰਾਂ 'ਚ ਹਰ ਜਿੱਤ ਕੀਤੀ ਇਹਨੇ ਦੋਵਾਂ ਚਾਰਾਂ ਚਾਰਾਂ 'ਚ, ਬਹੁਤ ਚੰਗੀ ਉੱਡਦੀ ਸੀ, ਥੱਲੇ ਹੀ ਡਿੱਗਦੀ ਹੁੰਦੀ ਜਦੋਂ ਬਾਜੀ ਛੱਡ ਦਿੰਦੇ।
ਜੋ
ਇਹਦੇ ਮਾਪਿਆਂ ਦਾ ਬਈ ਬਈ ਪਤਾ
ਨਹੀਂ ਮਾਂ ਪਿਓ ਦਾ ਯਾਰ ਨਹੀਂ ਕੋਈ ਪੱਕਾ ਕਹਿ ਸਕਦੇ ਹੁਣ, ਕੋਈ ਪੁਰਾਣੇ ਕਬੂਤਰਾਂ ਦੇ ਸੀ, ਇਹਨਾਂ ਦਾ ਪਿਛੋਕੜ ਨਹੀਂ ਚੰਗੀ ਤਰ੍ਹਾਂ ਪਤਾ, ਪਰ ਇਹ ਆਪ ਬਹੁਤ ਚੰਗੀ ਉੱਡੀ ਵੀ ਹੈ। ਇਹਦੀ ਭੈਣ ਦੇ ਤੇ ਇਹਦੇ ਬੱਚੇ ਵੀ ਬਹੁਤ ਚੰਗੇ ਉੱਡਦੇ।
ਦੇਖਣ ਨੂੰ ਤਾਂ ਯਾਰ ਪੁੰਨੂ ਵਰਗੀ, ਕਬੂਤਰਾਂ ਵਾਲੇ ਵਰਗੀ ਲੱਗਦੀ ਹੈ।
ਇਹ ਜਾਂਦੀ ਨਹੀਂ, ਛੋਟੇ ਤੋਂ ਛੋਟੇ ਪਿੰਡ ਕੋਠਿਆਂ 'ਚ ਛੱਡ ਲਾ, ਪਿੰਡ 'ਚ ਛੱਡ ਲਾ, ਉੱਡਦੇ ਬਹੁਤ ਵਧੀਆ ਹੈ।
ਜਾਂਦੇ ਨਹੀਂ ਬਸ।
ਤੇ ਆਪਣੀ ਆ ਬਈ ਪੁਰਾਣੇ ਕਿ ਕਿਸੇ ਤੋਂ ਆਈ ਸੀ ਇਹ ਵੀ?
ਇਹ ਆਈ ਕੋਈ ਯਾਰ ਬੇਲੀ ਤੋਂ ਕਬੂਤਰ ਆ ਜਾਂਦਾ ਜਿਵੇਂ, ਉਹਨਾਂ ਦੀ ਆਈ ਹੋਈ ਹੈ। ਹਾਂ ਚੰਗੀ ਉੱਡੀ।
ਤੇ ਬਈ ਆਹ ਕਿਹੜਾ ਜੋ ਆਪਣੀ?
ਤੇ ਗੁੜੀ ਸੰਗਰ ਜਿੱਤੀ ਸੀ ਬਾਈ, ਗਰਮੀ ਬਹੁਤ ਸੀ
ਕਿੰਨੇ ਕਬੂਤਰ ਕਬਾਤਰ ਉੱਡੇ ਬਈ, ਪਤਾ ਕੋ?
ਉੱਥੇ ਯਾਰ। ਕਿੰਨੀ ਵੱਡੀ ਬਾਜੀ ਸੀ ਨਾ ਉਹ, ਐਂਟਰੀ ਵਾਲੀ ਕਲੱਬ ਵਾਲੀ ਬਾਜੀ।
ਐਂਟਰੀ ਕਲੱਬ ਵਾਲੀ ਬਾਈ ਮੰਨਣ ਵਾਲੇ ਕਲੱਬ ਵਾਲੀ।
ਇਹ ਨਾ ਛਾਂ ਅੱਖ ਦੇ ਵਿੱਚ ਚਿੱਟਾ ਦੀ ਨਾ ਇਹਦੇ ਚ ਵੇਖੋ, ਜਿਵੇਂ ਚਿੱਟੀਆਂ ਅੱਖਾਂ ਹੁੰਦੀਆਂ ਨਾ ਵਿੱਚ, ਛਾਂ ਅੱਖਾਂ ਵੀ ਨਹੀਂ, ਇਹ ਚਿੱਟੀਆਂ ਚਿੱਟੀ ਭਾਤ ਮਾਰਦੀ ਹੈ। ਇਹ ਜਸਵੀਰ ਵਾਲੇ ਕਬੂਤਰਾਂ ਚੋਂ। ਹਾਂ, ਇਹਨੇ ਜ਼ੋਰ ਬਹੁਤ ਲਾਇਆ।
ਸਾਰੀ ਲਾ ਦੇ ਇੱਕ ਹੀ ਆ। ਹਾਂ।
ਇਹ ਕੀ ਆ ਇਹਦੇ ਹੱਥ ਛਾਂ ਅੱਖ ਕਰੀ ਬੈਠਾ ਜੇ ਟੀਰਾਂ ਟੂਰਾਂ ਵਾਲੇ। ਅੱਛਾ, ਟੀਰਾਂ ਵਾਲੀ ਦਿਖਾਈ ਆ ਬੈਠੀ ਉਹ ਸਾਹਮਣੇ ਲੌਕਿਆਂ ਨੇ ਦੋਨੇ ਟੀਰਾਂ ਵਾਲੀਆਂ।
ਆ ਬਾਈ।
ਇਹ ਜਸਵੀਰ ਕਾਲੇ ਕਬੂਤਰ ਦੀਆਂ।
ਤੇ ਅੱਜ ਦੀ ਵੀਡੀਓ ਆਪਣੀ ਬਈ ਇੱਥੇ ਹੀ ਖਤਮ ਹੁੰਦੀ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ। ਜੇ ਚੈਨਲ ਤੇ ਨਵੇਂ ਆ ਸਬਸਕ੍ਰਾਈਬ ਕਰ ਲਿਓ ਬਈ ਆਪਾਂ ਨੂੰ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ।